ਦਾਣਾ ਮੰਡੀ ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਕੁਝ ਆੜਤੀਆਂ ਵੱਲੋਂ ਨਮੀ ਦੇ ਨਾਮ ਤੇ ਕਿਸਾਨਾਂ ਨੂੰ ਕੀਤਾ ਜਾ ਰਿਹਾ ਸੀ ਗੁੰਮਰਾਹ। ਅੱਜ ਮੌਕੇ ਤੇ ਪਹੁੰਚੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਵੱਲੋਂ ਮੌਕੇ ਤੇ ਨਮੀ ਚੈੱਕ ਕਰਵਾ ਕੇ ਕੀਤਾ ਗਿਆ ਪਰਦਾਫਾਸ਼। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ, ਕੀ ਕਹਿੰਦੇ ਹਨ ਮਾਰਕੀਟ ਕਮੇਟੀ ਦੇ ਉੱਚ ਅਧਿਕਾਰੀ। ਤੁਸੀਂ ਵੇਖ ਰਹੇ ਹੋ Apj news punjab.
ਉਹ ਵੇਲਾ ਹੁਣ ਵੇਖ ਕੇ ਇਕੱਠਾ ਕਰਨ ਡਿਆ ਭਈ।
ਡਰ ਜੋ ਹੋਇਆ।
ਇਹਦਾ ਮਤਲਬ ਪੱਕਾ ਫਾੜ ਲਾ ਤੇ ਖਲਾਰਾ ਪਾ ਛੱਡੋ, ਵੇਖ ਕੇ ਕੋਈ ਹੋਰ ਵੀ ਨਾ ਆਵੇ।
ਵਿਹਲਾ ਤੇ ਹੋਇਆ, ਦਿਨੋਂ ਦਿਨ ਵਿਹਲਾ ਹੁੰਦਾ ਜਾਣਾ ਨਾ। ਇਹ ਇਦਾਂ ਦੇ ਹਾਲਾਤ ਰਹੇ ਤੇ ਵਿਹਲਾ ਹੀ ਰਹਿਣਾ ਨਾ ਮੁੜ ਕੇ।
ਉਹਦੇ ਮਨ ਤੇ ਡਰ ਬਿਠਾ ਕੇ ਰੱਖਣਾ।
ਉਹਨੇ ਕਹਿਣਾ ਕਿ ਮੈਂ ਸਾਰੇ
ਚੌਦਾਂ ਪੱਖੇ ਤੋਂ ਬਗੈਰ ਚੌਦਾਂ ਆ।
ਆ ਪੱਖਾ ਲੱਗਣਾ ਅਜੇ।
ਇਹਦੀ ਕੱਢੋ ਮੌਸਮ ਕਰਾ ਮੇਰਾ ਵੀਰ।
ਨਹੀਂ ਨਹੀਂ ਭਾਜੀ ਕਿਤੇ ਗਿਆ ਸੀ, ਮੈਂ ਤਾਂ ਜਦੋਂ ਲਿਆਂਦਾ ਸੀ, ਹੁਣ ਪੈਲੀਆਂ ਗਿੱਲੀਆਂ ਤੇ ਕੀ ਕਰਾਂ? ਅਸੀਂ ਤੇ ਚੁਕਾ ਕੇ ਲਿਆਂਦਾ, ਅਸੀਂ ਤਾਂ ਅੱਗੇ ਵੀ ਚਾਰ ਤਰੀਕ ਨੂੰ ਜਗਾ ਕੇ ਗਿਆ, ਕੱਲ ਉਹਦੇ ਪੈਸੇ ਆ ਗਏ। ਮੈਂ ਕਿਹਾ ਚੌਦਾਂ ਹੀ ਆਉਣੀ, ਉਹ ਪੈਲੀ ਵਧਾਈ ਚਾਰ ਤਰੀਕ ਨੂੰ ਲਾਈ, ਉਹਦੀ ਚਾਰ ਨੂੰ ਜਗਾ ਕੇ ਗਿਆ, ਉਹਦੇ ਪੈਸੇ ਕੱਲ੍ਹ ਆ ਗਏ। ਉਹ ਪੈਸੇ ਤੇ ਸਰਕਾਰ ਆ ਧੱਕੇ ਨਾਲ ਕੱਢਣ ਦੀ ਗੱਲ।
ਚੌਦਾਂ ਹੀ ਆਉਣੀ ਯਾਰ।
ਚੌਦਾਂ ਪੰਦਰਾਂ ਤੋਂ ਕੋਈ ਵੀ ਨਹੀਂ ਵੱਧ ਹੋਣੀ।
ਤੇਰਾਂ ਚਲੋ ਕੋਈ ਗੱਲ ਨਹੀਂ, ਇਧਰ ਆ।
ਤੇਰਾਂ ਤੇਰਾਂ ਤਿੰਨ।
ਹੈਗੇ ਆ ਜਿਹੜੇ ਕਰਨ ਵਾਲੇ ਹੁੰਦੇ ਨੇ ਤਾਂ ਇਹ ਆਰਟੀ ਦੇ ਕਿਸੇ ਹੈਗੀ ਟ੍ਰਾਂਸਫਰ ਕਰਨੇ ਤੇ ਆਪ ਮੰਡੀ ਤੇ ਰੌਲਾ ਪਾਉਂਦਾ ਉਹ ਟ੍ਰਾਂਸਫਰ ਕਰਨੇ ਤੈਨੂੰ ਕੱਟਣਾ।
ਸੋਲਾਂ
ਚੌਦਾਂ ਨੌ ਪੰਦਰਾਂ।
ਆਪਾਂ ਕਿਉਂ ਜਲੀਲ ਕਰਨ ਡਏ ਆ ਮਤਲਬ ਜ਼ਿਮੀਂਦਾਰ ਨੂੰ ਇੱਥੇ? ਹਾਂਜੀ, ਸੁੱਕੇ ਦਾਣੇ ਤੁਸੀਂ ਖਿਲਾਰ ਕੇ ਵੇਖਿਆ। ਅਸੀਂ ਤਾਂ ਹੁਣ ਮੌਚਰ ਕੱਢਣੀ ਬੰਦ ਕਰਤੀ। ਸਵੇਰ ਦੀ ਮੌਚਰ ਕੱਢ ਕੱਢ ਕੇ ਅਸੀਂ ਥੱਕ ਗਏ, ਸਾਡੇ ਅਧਿਕਾਰੀ ਵੀ ਥੱਕ ਗਏ ਆ। ਕਿਸੇ ਦੇ ਪੱਖਾ ਲੱਗਣ ਤੋਂ ਬਗੈਰ ਪੰਦਰਾਂ ਮੌਚਰ ਤੋਂ ਵੱਧ ਹੈ ਹੀ ਨਹੀਂ ਗਿਆ।
ਆਹ ਨੂੰ ਪੁੱਛ ਲਓ ਜੇ ਤੂੰ ਕਰਾਉਣੀ ਆ ਤੇ ਕਰਾ ਲੈ ਚੈੱਕ। ਆਹ ਕਰਾਉਣੀ
ਨਹੀਂ, ਫਿਰ ਕਿਉਂ ਖਿਲਾਰਨ ਡਏ ਆਪਾਂ? ਕਿਹੜੀ ਵਜ੍ਹਾ 'ਚ ਕਿਉਂ ਇਹਨੂੰ ਖਿਲਾ ਰਿਹਾ ਹੈ? ਕਿਉਂ ਇਹਨਾਂ ਨੂੰ ਮਤਲਬ ਡਏ ਆ ਆਪਾਂ ਕਿਸਾਨਾਂ ਨੂੰ ਪਰੇਸ਼ਾਨ? ਹਾਂਜੀ।
ਹਾਂਜੀ ਹਾਂਜੀ, ਅੱਛਾ ਜੀ।
ਹਾਂ ਹਾਂ,
ਆਪਾਂ ਨੇ ਕਿਹਾ ਵੀ ਬਾਰਾਂ ਇੱਕ ਵਜੇ ਤੱਕ।
ਨਹੀਂ ਨਹੀਂ, ਕੋਈ ਨਹੀਂ, ਅਜੇ ਹੈਗਾ ਵਾ, ਕੋਈ ਵੀ ਦਿੱਕਤ ਨਹੀਂ।
ਬੱਤੀ ਨਹੀਂ ਆਈ।
ਵੇਖੋ ਜੀ, ਵੇਖੋ ਚੱਲਣ ਡਿਆ ਚੱਲਣ ਡਿਆ।
ਹੈਗਾ, ਹੈਗਾ, ਮੈਂ ਕੀਤਾ ਸੀ ਫੋਨ ਆਉਂਦਾ, ਮੈਂ ਤੈਨੂੰ ਕਰ
ਉਧਰਲੇ ਪਾਸੇ ਜਲਦੀ।
ਇਹਦੇ ਵੀ ਜ਼ਿੰਮੇਵਾਰ ਤੁਸੀਂ ਆ ਜੀ। ਪੱਖੇ ਦਾ ਕੋਈ ਜਨਰੇਟਰ ਦਾ ਆਪਣਾ ਪ੍ਰਬੰਧ ਕਰਕੇ, ਵਿਵਸਥਾ ਕਰਕੇ ਰੱਖੋ, ਕਿਸਾਨ ਨੂੰ ਕਿਉਂ ਬਣਾਉਣਾ? ਹਾਂਜੀ, ਕਰੋ ਇਹਨੂੰ ਇਹਨੂੰ ਇਕੱਠਾ ਕਰਾਓ ਜੀ।
ਇਧਰ ਆ ਓਏ ਓ,
ਇਹ ਇਕੱਠੇ ਕਰਾਓ ਦਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ, ਮੇਰੇ ਨਾਲ ਜੂਨ ਦਮਦਮਾ ਸਾਹਿਬ ਦੀ ਸਾਰੀ ਟੀਮ ਐ ਵੇਲੇ ਹਾਜ਼ਰ ਹੈ। ਮਾਰਕੀਟ ਕਮੇਟੀ ਸ਼੍ਰੀ ਹਰਗੋਬਿੰਦਪੁਰ, ਨਾਲੇ ਉਹਨਾਂ ਦੇ ਉੱਚ ਅਧਿਕਾਰੀ ਵੀ ਸਾਡੇ ਨਾਲ ਆ, ਸੈਕਟਰੀ ਸਾਹਿਬ ਆਹ ਸਵੇਰ ਦੇ ਵੀਰ ਹੁਣੀ ਸਾਡੇ ਨਾਲ ਹਾਜ਼ਰ ਆ। ਜਿੱਥੇ ਆਪਾਂ ਮੌਇਸਚਰ ਦੀ ਗੱਲ ਕਰ ਰਹੇ ਕਿ ਉਹ ਵੇਖ ਕੇ ਦਾਣੇ ਜਿਹੜੇ ਹੁਣ ਦਵਾ ਦਵ ਇਕੱਠੇ ਕੀਤੇ ਜਾ ਰਹੇ ਆ। ਇਹਦੇ ਨਾਲ ਹੀ ਜਦੋਂ ਅਗਲੀ ਗੱਲਬਾਤ ਸ਼ੁਰੂ ਕੀਤੀ ਗਈ ਆ, ਜਦੋਂ ਸਫਾਈ ਦੇਣ ਦੀ ਗੱਲ ਕਰਦੇ, ਫਿਰ ਇਹਨਾਂ ਦਾ ਮਾਲ ਵੀ ਨਾਲ ਚੈੱਕ ਕੀਤਾ ਗਿਆ ਜਿਹੜਾ ਇਹਨਾਂ ਨੇ ਮਾਲ ਭਰਿਆ ਆ। ਤੇ ਆ ਇਸ ਵੇਲੇ ਅਸੀਂ ਚਾਰ ਤੋੜੇ ਜਿਹੜੇ ਆ ਮੰਡੀ ਦੇ ਵਿੱਚੋਂ ਜਿਹੜੇ ਆ ਲਾਹ ਕੇ ਆ ਚੈੱਕ ਕੀਤੇ, ਪੰਜ ਤੋੜੇ ਆ ਗਏ ਆ, ਪੰਜ ਤੋੜੇ ਇੱਥੇ ਆ ਗਏ ਆ ਤੇ ਚਾਰ ਤੋੜੇ ਜਿਹੜੇ ਆ ਉਹਦਾ ਇਸ ਵੇਲੇ weight ਜਿਹੜਾ ਆ ਉਹ ਅਠੱਤੀ ਸੱਤ ਸੌ ਦੇ ਕਰੀਬ ਜਿਹੜਾ ਆ ਆ ਰਿਹਾ। ਤੇ ਇੱਕ ਤੋੜਾ ਹੀ ਆ ਜਿਹੜਾ ਬਿਲਕੁਲ ਉਹ ਕਿਤੇ ਸਹੀ ਆ, ਕਿਤੇ ਮਗਰ ਦੇ ਵੇਲੇ ਜਾਂ ਤੋੜਿਆ ਹੋਊਗਾ ਕਿਤੇ, ਉਹ ਉਹ ਚ ਵੀ ਡੇਢ ਸੌ ਗ੍ਰਾਮ ਉਹ ਚ ਵੀ ਵੱਧ ਆ। ਤੇ ਇਹ ਉਹ ਮੰਡੀ ਆ ਜਿੱਥੇ ਅੱਗੇ ਜਦੋਜਹਿਦ ਕਰਕੇ ਸੰਘਰਸ਼ ਲੜ ਕੇ ਅਸੀਂ ਇਲੈਕਟ੍ਰੋਨਿਕ ਜਿਹੜੇ ਆ ਕੰਡੇ ਜਿਹੜੇ ਸ਼ੁਰੂ ਕਰਾਏ ਗਏ, ਤੇ ਉਦੋਂ ਵੀ ਇਹ ਆੜ੍ਹਤੀਆ ਭਰਾ ਨੇ ਮਾਫੀ ਮੰਗੀ ਸਾਰਿਆਂ ਨੇ ਵੀ ਅੱਗੇ ਤੋਂ ਅਸੀਂ ਜਿਹੜਾ ਆ ਕਦੇ ਵੀ ਜਿਹੜਾ ਕਿਸੇ ਵੀ ਕਿਸਾਨ ਦਾ ਵੱਧ ਝੋਨਾ ਨਹੀਂ ਤੋਲਾਂਗੇ। ਇਸ ਵੇਲੇ ਅਸੀਂ ਕਿਹੜੀ ਮੰਡੀ 'ਚ ਖੜੇ ਆ ਸੈਕਟਰੀ ਸਾਹਿਬ, ਦੱਸੋ ਸਾਰੀ ਗੱਲ। ਦੱਸੋ ਕਿਹੜੀ ਮੰਡੀ 'ਚ ਖੜੇ ਆ?
ਜਗਦੇਵ
ਜਗਦੇਵ ਟ੍ਰੇਡਿੰਗ ਹੈ। ਇੱਥੇ ਚੈੱਕ ਕੀਤੇ ਇਹਨਾਂ ਦੇ ਸੈਂਪਲ, ਚਾਰ ਪੰਜ ਢੇਰੀਆਂ ਲਈਆਂ, ਜਿਨ੍ਹਾਂ ਚੋਂ ਇੱਕ ਚਾਰਾਂ ਦਾ ਵਜ਼ਨ ਥੋੜਾ ਜ਼ਿਆਦਾ ਹੈ। ਉਸ ਹਿਸਾਬ ਨਾਲ ਜੋ ਇਹਨਾਂ ਦੇ ਬਣਦੀ ਕਾਰਵਾਈ ਹਾਂਜੀ, ਕੋਈ ਗੱਲ ਨਹੀਂ।
ਮੈਂ ਵੀ ਬੋਲਣਾ ਚਾਹੁੰਦਾ ਜੀ। ਮੈਂ ਇਹ ਭਾਜੀ ਜਿਹੜਾ ਮਾਲ ਇਹਨਾਂ ਨੇ ਚੈੱਕ ਕੀਤਾ ਆ, ਇਹ ਮਾਲ ਬਾਰਿਸ਼ ਤੋਂ ਪਹਿਲਾਂ ਦਾ ਲੱਗਾ ਹੋਇਆ ਵਾ, ਇੱਥੇ ਬਾਰਿਸ਼ ਵੀ ਪਈ ਹੋਈ ਹੈ। ਮੇਰਾ ਸਪਸ਼ਟੀਕਰਨ ਇਹੀ ਹੈ। ਹਾਂਜੀ, ਜਿਹੜਾ ਤਾਜ਼ਾ ਮਾਲ ਤੋਲਿਆ ਵਾ ਉਹਦੀ ਬੋਰੀ ਬਿਲਕੁਲ ਸਹੀ ਆਈ ਹੈ।
ਬਿਲਕੁਲ ਜੀ, ਜਿਹੜੇ ਅਸੀਂ ਕੰਡੇ ਇੱਥੋਂ ਲਏ ਗਏ ਆ, ਇਹ ਜਿਹੜੇ ਤੋੜੇ ਲਏ ਗਏ ਆ, ਵੇਖੋ ਇਹ ਬੜੇ
ਜਿਹੜਾ ਕੱਲ੍ਹ ਦਾ ਮਾਲ ਤੋਲਾ ਤੁਹਾਡਾ, ਕੱਲ੍ਹ ਦਾ ਮਾਲ।
ਆਹ ਕੱਲ੍ਹ ਦਾ ਹੀ ਮਾਲ।
ਸੂਰਜ ਦੀ ਬੜੀ ਵਧੀਆ ਲੋ ਆ, ਰੋਸ਼ਨੀ ਆ, ਕੁਦਰਤੀ ਰੋਸ਼ਨੀ ਆ। ਤੇ ਆਹ ਵੇਖੋ ਧੁੱਪ ਦੇ ਸਾਹਮਣੇ ਬੋਰੇ ਲੱਗੇ ਆ, ਧਾਂਗ ਦੇ ਵਿੱਚੋਂ ਬੋਰੀਆਂ ਜਿਹੜੀਆਂ ਆ ਲੈ ਕੇ ਐ ਸਾਰੇ ਕਿਸਾਨ ਭਰਾ ਖੜੇ ਆ। ਕੱਲਾ ਵੀਰ ਚਲੋ ਸਫਾਈ ਦੇਣ ਡਿਆ, ਆਪਣਾ ਪੱਖ ਦੇਣਾ, ਆਪਣਾ ਪੱਖ ਰੱਖਣਾ ਹਰ ਇੱਕ ਦਾ ਫਰਜ਼ ਆ। ਤੇ ਬਿਲਕੁਲ ਜਿਹੜਾ ਵਧੀਆ ਤਰੀਕੇ ਨਾਲ, ਪਾਰਦਰਸ਼ੀ ਤਰੀਕੇ ਨਾਲ ਜਿਹੜਾ ਆ ਉਹ ਸਵੇਰ ਤੋਂ ਇੱਥੇ ਲਗਾਤਾਰ ਜਿਹੜਾ ਚੈੱਕ ਕੀਤਾ ਜਾ ਰਿਹਾ ਆ। ਤੇ ਬੋਰੀ ਜਿਹੜੀ ਆ ਅਠੱਤੀ ਸੱਤ ਸੌ ਦੇ ਕਰੀਬ ਜਿਹੜੀਆਂ ਬੋਰੀਆਂ ਜਿਹੜੀਆਂ ਵਜਨ ਦੀਆਂ ਤੇ ਅਠੱਤੀ ਦੋ ਸੌ ਆ। ਤੇ ਬਾਕੀ ਵੇਖ ਲਓ ਵੀ ਕਿੰਨਾ ਮਾਲ ਜਿਹੜਾ ਇਸੇ ਤਰੀਕੇ ਨਾਲ। ਇਹ ਇੱਕ ਵਾਰੀ ਨਹੀਂ, ਇਹ ਵੀਰ ਅੱਗੇ ਵੀ ਸਾਡੇ ਕੋਲੋਂ ਕਈ ਵਾਰੀ ਸਾਰੇ ਭਰਾਵਾਂ ਨੇ, ਆੜ੍ਹਤੀਏ ਭਰਾਵਾਂ ਨੇ ਇਹ ਜਿਹੜੀ ਗੱਲ ਆ ਵੀ ਮਾਫੀ ਮੰਗ ਕੇ ਉਦੋਂ ਖਿਮਾ ਕੀਤੀ ਵੀ ਨਹੀਂ, ਅੱਗੇ ਤੋਂ ਅਸੀਂ ਮਾਲ ਜਿਹੜਾ ਵੱਧ ਨਹੀਂ ਗੇ ਤੋਲਦੇ। ਪਰ ਇਹ ਸਫਾਈ ਪੱਖੋਂ, ਗੱਲ ਪੱਖੋਂ ਆੜ੍ਹਤੀਏ ਭਰਾ ਆਪਣੀ ਜਿੰਨੀਆਂ ਮਰਜ਼ੀ ਸਫਾਈਆਂ ਦੇਣ, ਪਰ ਜੋ ਕੰਡਾ ਆ ਜਾਂ ਕੋਈ ਮਿਣਤੀ ਵਾਲੀ ਚੀਜ਼ ਆ, ਉਹਨੇ ਬਿਲਕੁਲ ਕਿਸੇ ਦਾ ਕੋਈ ਲਿਹਾਜ਼ ਨਹੀਂ ਰੱਖਣਾ। ਤੇ ਫਿਰ ਜਿਹੜੀ ਇਹਨਾਂ ਦਾ ਮੰਡੀ ਚੈੱਕ ਕੀਤੀ ਗਈ ਆ ਤੇ ਮਾਲ ਜਿਹੜਾ ਉਹ ਅਧਿਕਾਰੀ ਟੀਮ ਦੇ ਸਾਹਮਣੇ ਜਿਹੜਾ ਆ ਉਹ ਵੱਧ ਪਾਇਆ ਗਿਆ। ਧੰਨਵਾਦ ਜੀ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ੋਨ ਦਮਦਮਾ ਸਾਹਿਬ, ਜ਼ਿਲ੍ਹਾ ਗੁਰਦਾਸਪੁਰ, ਅੱਜ ਸਵੇਰ ਤੋਂ ਸ਼੍ਰੀ ਹਰਗੋਬਿੰਦਪੁਰ ਮੰਡੀ ਵੇਖ ਰਹੇ। ਸਾਡੇ ਨਾਲ ਉੱਚ ਅਧਿਕਾਰੀ ਵੀ ਨਾਲ ਆ, ਸੈਕਟਰੀ ਸਾਹਿਬ ਵੀ ਇੱਥੇ ਆ ਗਏ ਆ, ਨਾਲ ਵੀਰ ਹੁਣੀ ਵੀ ਇੱਥੇ ਆ ਅਧਿਕਾਰੀ।
ਬਗੈਰ ਕਿਸੇ ਮਤਲਬ ਤੋਂ ਕੋਈ ਵਿੱਚ ਮੌਇਸਚਰ ਨਹੀਂ, ਕੋਈ ਸਿੱਲ ਨਹੀਂ ਗੀ। ਅਵਲ ਤੇ ਡਰਦਾ ਕਿਸਾਨ ਸ੍ਰੀ ਹਰਗੋਬਿੰਦਪੁਰ ਦੀ ਦਾਣਾ ਮੰਡੀ 'ਚ ਦਾਣੇ ਲੈ ਕੇ ਨਹੀਂ ਆਉਂਦਾ। ਜੇਕਰ ਜਿੰਨੇ ਵੀ ਕਿਸਾਨ ਇੱਥੇ ਆਏ ਆ, ਵੇਖਿਆ ਕਿ ਆ ਢੇਰੀਆਂ ਖਿਲਾਰੀਆਂ ਗਈਆਂ। ਵੇਖੋ, ਅਧਿਕਾਰੀ ਆਪ ਦੱਸਣਗੇ ਵੀ ਜਿੰਨੀਆਂ ਢੇਰੀਆਂ ਦੀ ਵੀ ਹੁਣ ਤੱਕ ਅਸੀਂ ਮੌਇਸਚਰ ਕੱਢੀ ਆ, ਕਿਸੇ ਦੀ ਵੀ ਸੋਲਾਂ ਤੋਂ ਵੱਧ ਨਹੀਂ ਗਈ ਆਈ।
ਜੀ।
ਸੋਲਾਂ ਤੋਂ ਵੱਧ ਕਿਸੇ ਦੀ ਮੌਇਸਚਰ ਨਹੀਂ ਆ। ਜੇ ਪੱਖਾ ਲੱਗਣਾ ਫਿਰ ਜਿਹੜੀ ਆ ਅਸੀਂ ਐਚ ਐਸ ਫਰਮ ਦੇ ਵਿੱਚ ਖਲੋਤੇ ਆ, ਆ ਜਿਹੜੀ ਆ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ, ਅਧਿਕਾਰੀ ਸਾਹਿਬ ਵੀ ਨਾਲ ਆ। ਤੇ ਜਦੋਂ ਹੁਣ ਇਹ ਗੱਲ ਦਾ ਇੱਥੇ ਦੌਰ ਚੱਲਿਆ ਤੇ ਹੁਣ ਸਾਡੇ ਵੱਲ ਵੇਖ ਕੇ ਤੇ ਲੇਬਰ ਜਿਹੜੀ ਆ ਮਾਲ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਹੈ।
ਜੀ।
ਮਤਲਬ ਇੱਕ ਹਉਮੈ ਬਣਾ ਕੇ, ਡਰ ਬਣਾ ਕੇ ਵੀ ਮਤਲਬ ਸੇਲ ਵਾਲਾ, ਮੋਇਸਚਰ ਵਾਲਾ ਆਪਣੀਆਂ ਮਸ਼ੀਨਾਂ ਦੇ ਨਾਲ, ਇੱਥੋਂ ਤੱਕ ਕਿ ਵੀ ਅਸੀਂ ਮਾਰਕੀਟ ਕਮੇਟੀ ਦੀ ਮਸ਼ੀਨ ਜਿਹੜੀ ਆ ਨਹੀਂ ਗੇ ਮੰਨਦੇ, ਸਾਡੀਆਂ ਮਸ਼ੀਨਾਂ ਦੇ ਵਿੱਚ ਆ ਆ। ਤੇ ਮਤਲਬ ਜੇ ਆਪਣੀਆਂ ਦੀ ਵੀ ਹੁਣ ਸਹੀ ਤਰੀਕੇ ਨਾਲ ਅਧਿਕਾਰੀਆਂ ਨੇ ਕੱਢੀ ਆ ਤੇ ਉੱਥੇ ਵੀ ਮੋਇਸਚਰ ਜਿਹੜੀ ਆ ਤਕਰੀਬਨ ਸਹੀ ਆਈ ਆ। ਤੇ ਇੱਥੇ ਮੋਇਸਚਰ ਦੇ ਨਾਂ ਤੇ ਲਗਾਤਾਰ ਜਿਹੜੀ ਆ ਕੱਟ ਲਾ ਕੇ ਕਿਸਾਨਾਂ ਦੇ ਜਿਹੜੇ ਦਾਣੇ ਆ ਸੁੱਕੇ ਜਿਹੜੇ ਆ, ਛੇ ਮਹੀਨਿਆਂ ਦੀ ਕੀਤੀ ਹੋਈ ਮਿਹਨਤ, ਝੱਖੜ, ਹਨੇਰੀਆਂ, ਬਰਸਾਤਾਂ ਦੇ ਵਿੱਚੋਂ ਬਚਾ ਕੇ ਜੇ ਮੰਡੀ 'ਚ ਹੁਣ ਪਹੁੰਚ ਚੁੱਕੇ ਆ, ਉਹਦੀ ਆਹ ਦੁਰਦਸ਼ਾ ਕੀਤੀ ਜਾ ਰਹੀ ਆ ਵੀ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਲੀਲ ਕਰਕੇ, ਖੱਜਲ ਕਰਕੇ, ਖਰਾਬ ਕਰਕੇ ਉਹਨੂੰ ਜਿਹੜੀ ਕੱਟ ਆ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਵੀ ਤੇਰੇ ਦਾਣੇ ਬੜੇ ਔਖੇ ਅਸੀਂ ਚੁਕਾਏ ਆ। ਤੇ ਆਹ ਜਿਹੜੇ ਹਾਲਾਤ ਆ ਸ੍ਰੀ ਹਰਗੋਬਿੰਦਪੁਰ ਦਾਣਾ ਮੰਡੀ ਦੇ ਆ, ਕਿਉਂ ਡਰਦਾ ਹੋਇਆ ਕਿਸਾਨ ਆਪਣਾ ਜ਼ਿਲ੍ਹਾ ਛੱਡ ਕੇ, ਆਪਣਾ ਇਲਾਕਾ ਛੱਡ ਕੇ ਦੂਸਰੀਆਂ ਮੰਡੀਆਂ ਦੇ ਵਿੱਚ ਮਾਲ ਵੇਚਣ ਲਈ ਇਹਨਾਂ ਤੋਂ ਮਜਬੂਰ ਹੋਇਆ ਪਿਆ। ਤੇ ਪੱਕੀ ਮੰਡੀ ਆ, ਮਾਰਕੀਟ ਕਮੇਟੀ ਦਾ ਦਫ਼ਤਰ ਆ, ਪਾਣੀ ਦਾ ਪ੍ਰਬੰਧ ਆ, ਸਾਰੀਆਂ ਚੀਜ਼ਾਂ ਦਾ ਪ੍ਰਬੰਧ ਆ, ਕੋਈ ਤਰ੍ਹਾਂ ਦੀ ਇੱਥੇ ਕੋਈ ਦਿੱਕਤ ਨਹੀਂ, ਐਡਾ ਵੱਡਾ ਸ਼ੈੱਡ ਆ। ਤੇ ਪਰ ਆਹ ਵੇਖੋ ਵੀ ਉਹਨਾਂ ਦੇ ਅੰਦਰ ਜਿਹੜਾ ਡਰ ਆ ਦਾਣੇ ਖਿਲਾਰ ਕੇ, ਕਿਉਂਕਿ ਜਦੋਂ ਖਰਾਬ ਕਰਨਾ, ਕਿਸਾਨ ਨੂੰ ਖੱਜਲ ਕਰਨਾ ਆ, ਤਾਂ ਉਹ ਆਪੇ ਆਟੋਮੈਟਿਕ ਮੰਡੀ ਛੱਡ ਕੇ ਜਿਹੜਾ ਆ ਉਹ ਬਾਹਰ ਜਾਊਗਾ। ਅਸੀਂ ਅਧਿਕਾਰੀਆਂ ਨੂੰ ਵੀ ਕਹਿਣਾ ਚਾਹੁੰਦੇ ਵੀ ਇੱਥੇ ਨੋਟਿਸ ਦਿਓ ਵੀ ਜਿਹੜੇ ਕਿਸਾਨਾਂ ਦੇ ਦਾਣੇ ਜਿਹੜੇ ਆ ਇਸ ਤਰੀਕੇ ਨਾਲ ਜਿਹੜੇ ਸੁੱਕੇ ਦਾਣੇ ਮੰਡੀ ਦੇ ਵਿੱਚ ਖਿਲਾਰੇ ਗਏ ਆ, ਇਹ 'ਤੇ ਵਿਚਾਰ ਕਰਕੇ ਇਹ ਜਿਹੜੇ ਦਾਣੇ ਆ ਸ਼ਾਮਾਂ ਤੱਕ ਕਿਸਾਨ ਨੂੰ ਵਿਹਲਿਆ ਕਰਨ ਦੇ ਪਾਬੰਦ ਹੋਣ। ਅਧਿਕਾਰੀ ਸਾਹਿਬ ਵੀ ਆਪਣੀ ਗੱਲ ਜਿਹੜੀ ਆ ਪੱਤਰਕਾਰਾਂ ਦੇ ਸਾਹਮਣੇ ਰੱਖਣ।
ਸ਼ੁਭ ਨਾਮ?
ਅਮਰਪਾਲ ਸਿੰਘ।
ਅ, ਸਰ, ਅੱਜ ਕਿਸਾਨ ਜਥੇਬੰਦੀ ਵੱਲੋਂ ਮੰਡੀਆਂ ਦੀ ਚੈਕਿੰਗ ਕੀਤੀ ਗਈ ਹੈ ਔਰ ਤੇਰਾਂ ਚੌਦਾਂ ਮੋਇਸਚਰ ਵਾਲਾ ਵੀ ਝੋਨਾ ਜਿਹੜਾ ਆੜ੍ਹਤੀ ਵੱਲੋਂ ਸੁੱਕਣੇ ਪਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹਦੇ 'ਚ ਸਾਡਾ ਸਟਾਫ ਤਕਰੀਬਨ ਇੱਥੇ ਹੁੰਦਾ, ਕੋਈ ਇੱਕ ਦੋ ਜਿਹੜੀਆਂ ਢੇਰੀਆਂ ਇਹਨਾਂ ਨੇ ਪਾਈਆਂ ਵਾ, ਉਹ ਆਪਾਂ ਦੇਖਦੇ ਮੋਇਸਚਰ ਮੀਟਰਾਂ ਦਾ ਕੋਈ ਉਹਨਾਂ ਦਾ ਹੈਗਾ ਸੀ ਕੋਈ ਪ੍ਰੋਬਲਮ, ਉਹਦੇ 'ਚ ਵੀ ਮੇਰੇ ਨੋਟਿਸ 'ਚ ਆ ਗਿਆ।
ਜੀ। ਜੀ। ਜੀ।
ਦੇਖ ਕੇ ਜੋ ਵੀ ਗਾਓ ਮੈਂ ਉਹਨਾਂ ਨੂੰ ਕਹਿ ਦਿੱਤਾ ਚੁਕਾ ਦਿਓ ਸਾਰਾ, ਉਹ ਹੋ ਜਾਂਦਾ। ਬਾਕੀ ਉਹਦੇ ਸੰਬੰਧ ਵਿੱਚ ਇਹ ਨਹੀਂ ਹੈ ਵੀ ਇੱਕ ਵਾਰੀ ਮੈਂ ਇਹਨਾਂ ਨੂੰ ਵਾਰਨ ਕਰ ਦਿੱਤਾ, ਬਾਕੀ ਇਹਦੇ ਰਿਗਾਰਡਿੰਗ ਜੋ ਵੀ ਕਾਰਵਾਈ ਆਪਾਂ ਕਰ ਲੈਂਦੇ।
ਜੀ। ਸਰ, ਇੱਕ ਆੜ੍ਹਤੀ ਵੱਲੋਂ ਜੋ ਤੋਲ ਕੀਤਾ ਗਿਆ ਉਹ 'ਚ ਕੁਝ ਗ੍ਰਾਮ ਵੱਧ ਤੋਲ ਚ ਪਾਇਆ ਗਿਆ, ਉਹਦੇ ਉਹਦੇ ਅਗੇਂਸਟ ਕੀ
ਹਾਂਜੀ, ਹਾਂਜੀ, ਹਾਂਜੀ। ਹਾਂਜੀ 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 ਉਹਦੇ ਅਗੇਂਸਟ ਜਿਹੜੀ ਸਰ ਦੇਖੋ, ਮੈਂ ਇੱਕ ਵਾਰੀ ਤੇ ਵਰਬਲੀ ਤੁਹਾਡੇ ਸਾਹਮਣੇ ਬਾਹਰ ਵੀ ਉਹਨੂੰ ਕਹਿ ਦਿੱਤਾ ਸੀ ਕਿ ਪ੍ਰੋਬਲਮ ਆ, ਉਹ ਕੁਛ ਆਪਣਾ ਦੱਸ ਰਿਹਾ ਸੀ। ਬਾਕੀ ਚਿੱਠੀ ਪੱਤਰ ਕਰ ਦਿੰਦੇ ਉਹਦੇ ਨਾਲ, ਮੈਂ ਲੈਟਰ ਅੱਜ ਹੀ ਕੱਢ ਰਿਹਾ ਉਹਨੂੰ ਕਿ ਇਹਦਾ ਉਹਦੇ ਕੋਲ ਸਪਸ਼ਟੀਕਰਨ ਲੈ ਕੇ, ਤੇ ਜੇ ਤੇ ਉਹ ਚੀਜ਼ ਉਹ ਸਪਸ਼ਟੀਕਰਨ ਤੋਂ ਬਾਹਰ ਜਾਂਦੀ ਹੈ ਤੇ ਫਿਰ ਆਪਾਂ ਰੂਲਾਂ ਦੇ ਮੁਤਾਬਕ ਮੰਡੀ ਬੋਰਡ ਤੇ ਪੂਰੀ ਕਾਰਵਾਈ ਕਰਾਂਗੇ।
ਧੰਨਵਾਦ ਜੀ।